ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਗੁੰਮ ਲੈਸ ਲਾਉਣੀ। ਆਪਾਂ ਜਿੰਨਾ ਘੇਰਾ ਰੱਖਣਾ ਹੈ, ਇਸ ਤਰ੍ਹਾਂ ਦੀ ਪਹਿਲਾਂ ਨਿਸ਼ਾਨੀ ਲਾ ਲੈਣੀ ਹੈ ਸਾਰੇ ਚਾਕ ਤੇ। ਫਿਰ ਆਪਾਂ ਇਸ ਸਾਈਡ ਇੱਦਾਂ ਰੱਖ ਕੇ ਇਹਨੂੰ ਸਟਿਚ ਲਗਾ ਲੈਣੀ ਹੈ। ਆਹ ਵਾਲਾ ਸਾਈਡ ਹੈ ਜਿਹੜੀ, ਇਹ ਲੈਸ ਦਾ ਸਿੱਧਾ ਪਾਸਾ ਹੋਣਾ ਚਾਹੀਦਾ ਹੈ। ਕਿ ਆਪਾਂ ਸਾਰੇ ਤੇ ਸਟਿਚ ਲਾਉਣੀ ਆ। ਆਪਾਂ ਸਟਿਚ ਲਾਉਣ ਤੋਂ ਬਾਅਦ ਇਸ ਨੂੰ ਇੱਦਾਂ ਫੋਲਡ ਕਰ ਲੈਣਾ ਇਹਦੇ ਉੱਪਰ। ਇਸ ਸਾਰੇ ਤੇ ਸਟਿਚ ਲਗਾ ਦੇਣੀ ਹੈ। ਦੀ ਆਊਗੀ ਇਹਦੀ ਫਾਈਨਲ ਲੁੱਕ। ਇਹਦੇ ਉੱਤੇ ਆਪਾਂ ਪ੍ਰੈਸ ਵੀ ਮਾਰ ਸਕਦੇ ਹਾਂ, ਅਗਰ ਤੁਸੀਂ ਚਾਹੋ ਤਾਂ ਇਹਦੇ ਉੱਤੇ ਇੱਕ ਸਟਿਚ ਹੋਰ ਲਾ ਸਕਦੇ ਹਾਂ ਆਪਾਂ। ਇਸ ਤਰੀਕੇ ਨਾਲ ਜਿਹੜਾ ਬੰਦਾ ਬਿਲਕੁਲ ਫਰੈਸ਼ ਹੈ, ਕਦੇ ਵੀ ਕੱਪੜੇ ਸਟਿਚ ਨਹੀਂ ਕੀਤੇ, ਹਜੇ ਸਿੱਖ ਰਿਹਾ, ਉਹ ਬੜੇ ਆਸਾਨ ਤਰੀਕੇ ਨਾਲ ਲਾ ਸਕਦਾ। ਤੇ ਆਹ ਦੇਖੋ, ਕੋਈ ਵੀ ਇਹਦੇ ਵਿੱਚ ਵਲ ਨਹੀਂ ਪਿਆ ਹੋਇਆ, ਬਹੁਤ ਵਧੀਆ ਲੱਗਦੀ ਹੈ ਇਸ ਤਰੀਕੇ ਨਾਲ ਗੁੰਮ ਲੈਸ। ਆਪਣੇ ਸਾਰੇ ਸੂਟ ਤੇ ਆ ਲੈਸ ਲੱਗ ਚੁੱਕੀ ਹੈ। ਇਸ ਤਰ੍ਹਾਂ ਹੀ ਇਹਦੀ ਫਾਈਨਲ ਲੁੱਕ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ। ਬਹੁਤ ਫਿਨਿਸ਼ਿੰਗ ਆਉਂਦੀ ਹੈ ਇਸ ਤਰੀਕੇ ਨਾਲ ਅਗਰ ਆਪਾਂ ਗੁੰਮ ਲੈਸ ਲਾਉਂਦੇ ਹਾਂ। ਤੇ।